ਓ ਬੱਲੇ ਵੀ ਯਾਰੋ, ਲਾਈ ਬੈਠੇ ਰੌਣਕਾਂ। ਜ਼ਿੰਦਗੀ ਦਾ ਯਾਰ ਥੋੜੀ ਐ, ਤੜਕੇ ਆ ਕੇ ਜੱਕੜ ਮਾਰ ਲੱਗ ਜਾਂਦੇ ਪਤੰਦਰੋ।
ਕਿਉਂ ਝੇਡਾਂ ਕਰਦਾ ਹੈ? ਉਹ ਨਜ਼ਾਰੇ ਤਾਂ ਤੂੰ ਲੈਣਾ, ਅਸੀਂ ਕਾਹਦੇ ਨਜ਼ਾਰੇ ਲੈਨੇ ਆ? ਉਹ ਪਤੰਦਰਾ, ਖੁੱਲੀ ਤੇਰੇ ਕੋਲੇ ਜ਼ਮੀਨ ਐ, ਥੱਲੇ ਬੋਲਟ ਰੱਖਿਆ ਹੈ। ਓਏ ਤੇਰਾ ਤਾਂ ਨਾਂ ਵੀ ਰਾਜਾ ਹੈ ਤੇ ਜ਼ਿੰਦਗੀ ਵੀ ਪਤੰਦਰਾ ਤੂੰ ਤਾਂ ਰਾਜਿਆਂ ਵਾਲੀ ਜਾਉਣਾ ਹੈ।
ਸਹੀ ਗੱਲ ਆ ਬਾਈ ਤੇਰੀ, ਨਜ਼ਾਰੇ ਤਾਂ ਇਹ ਲੈਂਦਾ। ਰਾਤ ਨੂੰ ਸਾਨੂੰ ਤਾਂ ਮੱਛਰ ਵੜ ਵੜ ਖਾਈ ਜਾਂਦਾ ਤੇ ਦਿਨੇ ਫਿਕਰ ਖਾਈ ਜਾਂਦਾ। ਨਜ਼ਾਰੇ ਤਾਂ ਇਹ ਲੈਂਦਾ।
ਸਹੀ ਗੱਲ ਆ ਬਈ, ਵੱਡਿਆਂ ਘਰਾਂ ਦੇ ਕਾਕੇ, ਨਾ ਫਿਕਰ ਨਾ ਫਾਕੇ।
ਉਹ ਕਾਹਦੇ ਨਜ਼ਾਰੇ ਆ ਮਿੱਤਰੋ, ਉਹ ਪਰਦਾ ਹੀ ਐ। ਕੱਲਾ ਮੈਂ ਹੀ ਜਾਣਦਾ ਵੀ ਮੈਂ ਕਿੰਨਾ ਔਖਾ। ਮੈਂ ਤੁਹਾਨੂੰ ਪਹਿਲੀ ਵਾਰੀ ਆਪਣਾ ਦੁੱਖ ਦੱਸਣ ਲੱਗਾ। ਉਹ ਯਾਰ ਮੇਰੇ ਦੋਵੇਂ ਭਰਾ ਨਾ, ਉਹ ਆ ਯਾਰ ਸ਼ੋਰ ਜੇ ਨਿੱਤ ਮੋਟਰ ਤੇ ਕੀ ਕਰਦੇ ਰਹਿੰਦੇ ਆ ਯਾਰ ਇਹ ਕੰਜਰ ਦੇ ਯਾਰ, ਧੜਕੇ ਘਰੋਂ ਨਿਕਲ ਜਾਂਦੇ ਆ, ਨਾ ਕੋਈ ਗੱਲਬਾਤ ਕਰਦੇ ਆ ਯਾਰ, ਕਰਦੇ ਕੀ ਫਿਰਦੇ ਆ ਯਾਰ। ਦੇਖਾਂਗਾ ਮੈਂ ਹੌਲੀ ਕੁ ਦੇਣਾ ਇਹਨਾਂ ਨੂੰ ਕੀ ਕਰੀ ਜਾਂਦੇ ਆ।